ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ। ਵੀਡੀਓ ਵਾਚ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦਾ ਵਲੋਗ। ਤੇ ਇੱਥੇ ਟਾਈਮ ਹੋ ਗਿਆ ਸੀ ਜੀ 4 ਵਜੇ ਦਾ ਤੇ ਆਪਾਂ ਅੱਜ ਮੱਝਾਂ ਨੂੰ ਨੀਰਾ ਛੇਤੀ ਪਾਵਾਂਗੇ, ਕਿਉਂਕਿ ਪਿਛਲੇ ਇੱਕ ਹਫ਼ਤੇ ਤੋਂ ਮੌਸਮ ਬਹੁਤ ਖਰਾਬ ਹੈ ਤੇ ਕੁਛ ਕੱਲ੍ਹ ਦਾ ਤਾਂ ਜ਼ਿਆਦਾ ਹੀ ਹੋ ਰਿਹਾ ਗਾ। ਮੀਂਹ ਬਹੁਤ ਪੈਂਦਾ ਜੀ ਆਪਣੇ। ਹੁਣ ਵੀ ਆਪਣੇ ਮੀਂਹ ਪਈ ਜਾਂਦਾ, ਆਪਾਂ ਅੰਦਰ ਐਡੀਟਿੰਗ ਕਰੀ ਜਾਂਦੇ ਹਾਂ ਵਲੋਗ ਦੀ ਤੇ ਬਾਹਰ ਮੀਂਹ ਪਈ ਜਾਂਦਾ। ਡੇਲੀ ਪੈਂਦਾ ਜੀ, ਸ਼ਾਮ ਨੂੰ 7 ਵਜੇ ਲੱਗ ਜਾਂਦਾ ਤੇ ਸਵੇਰੇ 8 ਵਜੇ ਤੱਕ ਪੈਂਦਾ। ਤੇ ਤਾਂ ਕਰਕੇ ਆਪਾਂ ਪਸ਼ੂਆਂ ਨੂੰ ਛੇਤੀ ਬੰਨ੍ਹ ਦਿੰਦੇ ਹਾਂ ਤੇ ਪਸ਼ੂ ਨੀਰਾ ਖਾ ਲੈਂਦੇ, ਨਹੀਂ ਨੀਰਾ ਖਰਾਬ ਹੋ ਜਾਂਦਾ ਮੀਂਹ 'ਚ ਭਿੱਜ ਕੇ, ਕਿਉਂਕਿ ਆਪਣੇ ਬਾਹਰ ਹੀ ਪਾਉਂਦੇ ਹਾਂ ਨੀਰਾ ਤੇ ਬਾਹਰ ਹੀ ਪਸ਼ੂ ਹੁੰਦੇ ਮੱਛਰਦਾਨੀ ਕਰਕੇ। ਤੇ ਹੁਣ ਮੀਂਹ ਕਾਰਨ ਜੀ ਮੱਛਰ ਵੀ ਬਹੁਤ ਵੱਧ ਗਿਆ ਤੇ ਪਹਿਲਾਂ ਹੁੰਦੀ ਸੀ ਜੀ ਸਾਉਣ ਦੇ ਮਹੀਨੇ 'ਚ ਹੀ ਮੱਛਰਦਾਨੀ ਸਿਰਫ, ਤੇ ਹੁਣ ਹੋ ਗਏ ਜੀ ਇਹਨੂੰ ਇੱਕ ਮਹੀਨਾ 22 ਦਿਨ ਲਾਈ ਨੂੰ, ਤੇ ਹਲੇ ਕੋਈ ਆਪਾਂ ਨੂੰ ਐ ਨਹੀਂ ਲੱਗਦਾ ਵੀ ਮੱਛਰਦਾਨੀ ਉਤਰ ਜੂਗੀ, ਕਿਉਂਕਿ ਮੱਛਰ ਬਹੁਤ ਵਧਿਆ ਜੀ, ਮੀਂਹ ਕਰਕੇ ਵੱਧ ਗਿਆ ਜ਼ਿਆਦਾ ਤਾਂ। ਤੇ ਇੱਥੇ ਅੱਜ ਆਪਾਂ ਸ਼ੇਅਰ ਕਰਾਂਗੇ ਜੀ ਸ਼ਾਮ ਦਾ ਰੁਟੀਨ। ਤੇ ਇੱਥੇ ਆਪਾਂ ਗੱਦੇ ਸੈੱਟ ਕਰ ਲਏ ਸੀ ਤੇ ਤੂੜੀ ਵੀ ਵੰਡ ਲਈ ਸੀ। ਹੁਣ ਪਾਤੀ ਜੀ ਆਪਾਂ ਉੱਤੇ ਸਰ੍ਹੋਂ ਦੀ ਖਲ। 5 ਕਿਲੋ ਪਾਉਂਦੇ ਆ ਜੀ ਆਪਾਂ ਇੱਕ ਟਾਈਮ ਦੀ ਸਰ੍ਹੋਂ ਦੀ ਖਲ ਸਾਰੀਆਂ ਮੱਝਾਂ ਨੂੰ। ਤੇ ਇੱਥੇ ਆਪਾਂ ਕਰਨ ਲੱਗ ਗਏ ਸੀ ਜੀ ਸੰਨੀ। ਤੇ ਬਸ ਹੁਣ ਹਰਾ ਤਾਂ ਬਿਲਕੁਲ ਬੰਦ ਹੈ ਜੀ, ਮੀਂਹ ਕਰਕੇ ਹਰਾ ਤਾਂ 10 ਦਿਨ ਹੋ ਗਏ ਬਿਲਕੁਲ ਬੰਦ ਹੈ, ਹਰਾ ਨਹੀਂ ਲਿਆਂਦਾ ਜਾਂਦਾ। ਤੇ ਹੁਣ ਆਪਾਂ ਕਰਦੇ ਹੁੰਦੇ ਹਾਂ ਸਿਰਫ ਸੰਨੀ, ਤੇ ਸੰਨੀ 'ਤੇ ਆਪਾਂ ਨੂੰ ਬਾਹਲਾ ਟਾਈਮ ਲੱਗਦਾ ਨਹੀਂ, ਸਿਰਫ 5-7 ਮਿੰਟ ਮਸਾਂ ਹੀ ਲੱਗਦੇ ਹੈ। ਜੋ ਹਰਾ ਹੁੰਦਾ ਉਦੋਂ ਤਾਂ ਲੱਗ ਜਾਂਦੇ 20-25 ਮਿੰਟ, ਕਿਉਂਕਿ ਪਹਿਲਾਂ ਆਪਾਂ ਸੰਨੀ ਕਰਦੇ ਹੁੰਦੇ, ਫਿਰ ਹਰਾ ਪਾਉਂਦੇ, ਫਿਰ ਹਰਾ ਮਿਕਸ ਕਰਦੇ, ਤਾਂ ਕਰਕੇ ਉਦੋਂ ਟਾਈਮ ਲੱਗ ਜਾਂਦਾ ਸੀ। ਇਕੱਲੀ ਸੰਨੀ 'ਤੇ ਤਾਂ ਨਹੀਂ ਕੋਈ ਬਾਹਲਾ ਟਾਈਮ ਲੱਗਦਾ। ਤੇ ਆਪਾਂ ਬਸ ਹੁਣ ਸੰਨੀ ਕਰਕੇ ਨਾਲ ਦੇ ਨਾਲ ਹੀ ਪਸ਼ੂ ਬੰਨ੍ਹ ਦਾਂਗੇ। ਆਪਾਂ ਕੋਈ ਐ ਨਹੀਂ ਵੀ ਘੰਟਾ ਪਹਿਲਾਂ ਸੰਨੀ ਕਰਦੇ ਹਾਂ ਫੇਰ ਬੰਨ੍ਹਦੇ ਹਾਂ, ਨਹੀਂ ਜੀ, ਆਪਾਂ ਉਦੋਂ ਹੀ ਬੰਨ੍ਹ ਦਿੰਦੇ ਹਾਂ ਪਸ਼ੂ ਜਦੋਂ ਆਪਾਂ ਸੰਨੀ ਕਰਦੇ ਹਾਂ। ਤੇ ਬਸ ਹੁਣ ਆਪਾਂ ਲੱਗੇ ਸੰਨੀ ਕਰਨ, ਤੇ ਬਾਅਦ ਵਿੱਚ ਆਪਾਂ ਇਹਨਾਂ ਦੀ ਸੰਨੀ ਕਰਕੇ ਨੀਰਾ ਵੰਡ ਦਾਂਗੇ। ਮਤਲਬ ਜਿਹੜੀ ਮੱਝ ਨੂੰ ਜਿੱਥੇ ਬੱਝੂਗੀ ਉੱਥੇ ਉਹਦਾ ਨੀਰਾ ਕਰਾਂਗੇ, ਆਪਾਂ ਇਕੱਠਾ ਨਹੀਂ ਕਰਦੇ ਨੀਰਾ, ਕਿਉਂਕਿ ਫਿਰ ਨਾ ਇੱਕ ਦੂਜੇ ਨਾਲ ਲੜੀ ਜਾਂਦੀਆਂ ਨੇ ਨੀਰੇ ਪਿੱਛੇ। ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਵੀਡੀਓ 'ਚ ਮੌਸਮ ਕਿੰਨਾ ਖਰਾਬ ਹੈ। ਤੇ ਬਸ ਇਹਨਾਂ ਅੱਜ ਤਾਂ ਰੱਬ ਨੇ ਆਪਾਂ ਨੂੰ ਵੀ ਨੀਰਾ ਪਾ ਕੇ ਪਸ਼ੂ ਬੰਨੇ, ਤੇ ਬਸ 10 ਕੁ ਮਿੰਟ ਇਹਨਾਂ ਨੀਰਾ ਖਾਧਾ, ਨਾਲ ਦੇ ਨਾਲ ਅਸੀਂ ਧਾਰਾਂ ਕੱਢ ਲਈਆਂ। ਤੇ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ। ਐਂ ਲੱਗਦਾ ਸੀ ਦਿਨ ਖੜ੍ਹਾ ਸੀ ਪੂਰਾ, ਐਂ ਲੱਗਦਾ ਸੀ ਜਿਵੇਂ ਰਾਤ ਹੀ ਹੋ ਗਈ, ਇੰਨਾ ਜ਼ਿਆਦਾ ਬੱਦਲ ਆਇਆ ਜੀ ਅੱਜ ਤਾਂ।
ਤੇ ਹੁਣ ਆਪਾਂ ਸੰਨੀ ਕਰਤੀ, ਵੰਡ ਵੀ ਲਈ ਤੇ ਹੁਣ ਆਪਾਂ ਉੱਤੇ ਲਾ ਦਿੰਦੇ ਹਾਂ ਦਾਣਾ ਚਿੱਟਾ, ਮਤਲਬ ਆਟਾ। ਤੇ ਉੱਤੇ ਉੱਤੇ ਆਪਾਂ ਆਟਾ ਲਾ ਦਿੰਦੇ ਹਾਂ, ਫਿਰ ਇੰਨੇ 'ਚ ਇਹ ਲੱਗ ਜਾਂਦੀਆਂ ਨੇ, ਨੀਰਾ ਖਾ ਲੈਂਦੀਆਂ ਨੇ, ਡੋਲਦੀਆਂ ਨਹੀਂ। ਤੇ ਆਪਾਂ ਬਸ ਅੱਧਾ ਕੁ ਘੰਟਾ ਖਾ ਲੈਣਗੀਆਂ ਇਹ ਉੱਤੋਂ ਉੱਤੋਂ। ਬਾਅਦ ਵਿੱਚ ਆਪਾਂ ਲੇਟੀ ਪਾ ਦਾਂਗੇ ਜੀ, ਵਿੱਚ ਮਿਕਸ ਕਰ ਦਾਂਗੇ ਜਿਹੜਾ ਨੀਰਾ ਰਹਿ ਜੂ, ਤੇ ਨਾਲੇ ਧਾਰਾਂ ਕੱਢ ਲਾਂਗੇ ਆਪਾਂ। ਫਿਰ ਨਾਲੇ ਨੀਰਾ ਖਾ ਜਾਂਦੀਆਂ ਨੇ ਸਾਰਾ ਤੇ ਨਾਲ ਲੇਟੀ ਵਗ ਜਾਂਦੀ ਹੈ ਜੀ ਅੰਦਰ ਇਹਨਾਂ ਦੇ। ਕੱਟੀਆਂ ਨੂੰ ਆਪਾਂ ਦੁਬਾਰਾ ਇੱਕ ਵਾਰ ਹੋਰ ਲਾਵਾਂਗੇ ਆਟਾ, ਕਿਉਂਕਿ ਮੱਝਾਂ ਨੂੰ ਤਾਂ ਲੇਟੀ ਪੈ ਜਾਂਦੀ ਹੈ ਸਾਰੀਆਂ ਨੂੰ ਤੇ ਕੱਟੀਆਂ ਨੂੰ ਲੇਟੀ ਨਹੀਂ ਪਾਉਂਦੇ। ਇਹਨਾਂ ਨੂੰ ਆਪਾਂ ਫੀਡ ਪਾਉਂਦੇ ਹਾਂ ਤੇ ਉਹ ਕਾਫ ਗਰੋਵਰ ਫੀਡ ਪਾਉਂਦੇ ਆਪਾਂ ਇਹਨਾਂ ਨੂੰ। ਤੇ ਫਿਰ ਇਹਨਾਂ ਨੂੰ ਆਟਾ ਦੂਜੀ ਵਾਰ ਲਾਉਣਾ ਪੈਂਦਾ, ਨਹੀਂ ਇਹ ਨੀਰਾ ਨਹੀਂ ਖਾਂਦੀਆਂ, ਝਾਕੀ ਜਾਂਦੀਆਂ ਨੇ ਵੀ ਉਹਨਾਂ ਨੂੰ ਲੇਟੀ ਪਾਤੀ, ਸਾਨੂੰ ਆਟਾ ਲਾਇਆ ਨਹੀਂ। ਤੇ ਬਸ ਜੀ ਇਹੀ ਸੀ ਆਪਣਾ ਅੱਜ ਦਾ ਸ਼ਾਮ ਦਾ ਰੁਟੀਨ, ਆਪਣਾ ਡੇਲੀ ਦਾ ਇਹੀ ਹੁੰਦਾ ਗਾ। ਬਸ ਟਾਈਮ ਦਾ ਥੋੜ੍ਹਾ ਫਰਕ ਹੁੰਦਾ ਵੀ ਅੱਜ ਆਪਾਂ ਸੁਨੇਹਾ ਗੇ ਤੇ ਬਾਕੀ ਟਾਈਮ ਆਪਾਂ ਲੇਟ ਹੁੰਦੇ ਹਾਂ। ਤੇ ਇੱਥੇ ਦੇਖ ਲਓ ਜੀ, ਆਪਣਾ ਨੀਰਾ ਰਲ ਗਿਆ ਤੇ ਆਪਾਂ ਸਾਰੇ 'ਤੇ ਆਟਾ ਲਾ ਤਾ। ਤੇ ਹੁਣ ਆਪਾਂ ਲੱਗਦੇ ਹਾਂ ਜੀ ਪਸ਼ੂ ਨਵ੍ਹਾਉਣ। ਤੇ ਹੁਣ ਆਪਾਂ ਖੋਲ੍ਹ ਲਿਆਂਦੀ ਕੱਟੀ ਤੇ ਮੱਝ। ਆਪਾਂ ਪਹਿਲਾਂ ਤੋਂ ਲਾਈਨ ਵਾਈਜ਼ ਹੀ ਲੱਗਦੇ ਹੁੰਦੇ ਹਾਂ, ਕਿਉਂਕਿ ਨਾ ਜੇ ਆਪਾਂ ਪਹਿਲਾਂ ਪਿਛਲੀਆਂ ਖੋਲ੍ਹੀਏ, ਫਿਰ ਅਗਲੀਆਂ ਉਹਨਾਂ ਦੇ ਮਾਰਦੀਆਂ ਨੇ, ਉਹਨਾਂ ਨੂੰ ਲੰਘਣ ਨਹੀਂ ਦਿੰਦੀਆਂ। ਤਾਂ ਕਰਕੇ ਆਪਾਂ ਲਾਈਨ ਵਾਈਜ਼ ਹੀ ਲੱਗਦੇ ਹਾਂ। ਚਲੋ ਜੀ, ਮੈਂਸ ਨਹਾ ਕੇ ਤੇ ਚੱਲ ਪਈ ਆਪਦੇ ਥਾਂ ਨੂੰ। ਤੇ ਹੁਣ ਆਪਾਂ ਇਹ ਵੀ ਨਵ੍ਹਾ ਤੀ ਤੇ ਇਹ ਵੀ ਲੈ ਚੱਲੇ। ਇਹ ਵੀ ਹੋ ਚੱਲੀ ਬਸ ਡਰਾਈ, ਦੁੱਧ ਸੁਕਾ ਗਈ ਸਾਰਾ। ਤੇ ਹੁਣ ਆਪਾਂ ਇਹ ਵੀ ਲਿਆਂਦੀ। ਤੇ ਲੋ ਜੀ, ਆਪਾਂ ਸਾਰੀਆਂ ਬੰਨ੍ਹਤੀਆਂ ਤੇ ਵਲੋਗ the and we ਆਪਾਂ ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you ਜੀ।